ਗੁਰਦੁਆਰਾ ਸਾਹਿਬ ਦੀ ਸਾਰੀ ਕਮੇਟੀ ਜਿਹੜੀ ਹੈ, ਉਹ ਸਾਰੇ ਇੱਥੇ ਆਏ ਹੋਏ ਨੇ ਤੇ ਉਹਨਾਂ ਨੂੰ ਅਸੀਂ ਜਿਹੜੀ ਆ ਐਂਬੂਲੈਂਸ ਜਿਹੜੀ ਹੈ ਉਹਨਾਂ ਨੂੰ ਦੇ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸ਼ੇਸ਼ ਤੌਰ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਹੈੱਡ ਆਫਿਸ ਪਟਿਆਲਾ ਵਿਖੇ ਪਹੁੰਚੇ ਹਾਂ। ਦਾਸ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੁਆਇੰਟ ਸੈਕਟਰੀ ਮਾਸਟਰ ਰਣਵੀਰ ਸਿੰਘ ਆਪਣੀ ਸਮੁੱਚੀ ਟੀਮ ਦੇ ਨਾਲ ਅ, ਸਾਡੇ ਜਿਹੜੇ ਪੰਥ ਦੇ ਇੱਕ ਮਹਾਨ ਸ਼ਖਸੀਅਤ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ, ਉਹਨਾਂ ਦੇ ਚਰਨ ਕਮਲਾਂ ਦੇ ਨਾਲ ਜੋ ਅਖਨੂਰ ਵਿਖੇ ਇੱਕ ਵਧੀਆ ਲੈਬੋਰਟਰੀ ਦੀ ਸ਼ੁਰੂਆਤ ਹੋਈ, ਉਸ ਦੇ ਨਾਲ ਹੀ ਫਿਜ਼ੀਓਥੈਰੇਪੀ ਸੈਂਟਰ ਔਰ ਡੈਂਟਲ ਸੈਂਟਰ ਜੋ ਜੂਨ ਮਹੀਨੇ ਦੇ ਵਿੱਚ ਡਾਕਟਰ ਸਾਹਿਬ ਨੇ ਆਪ ਜਾ ਕੇ ਉਸ ਸਾਰੀਆਂ ਸੇਵਾਵਾਂ ਦੀ ਸ਼ੁਰੂਆਤ ਕੀਤੀ। ਉਸ ਦੇ ਨਾਲ ਹੀ ਉਸ ਦਿਨ ਹੀ ਡਾਕਟਰ ਸਾਹਿਬ ਨੇ ਜੋ ਐਂਬੂਲੈਂਸ ਦਾ ਸਾਡੇ ਨਾਲ ਅ, ਉੱਥੇ ਜੋ ਅਨਾਉਂਸ ਕੀਤਾ ਸੀ, ਅੱਜ ਉਹ ਐਂਬੂਲੈਂਸ ਅ, ਅਖਨੂਰ ਦੀ ਮੈਨੇਜਮੈਂਟ ਕਮੇਟੀ ਨੂੰ ਉਹਨਾਂ ਨੇ ਹੈਂਡਓਵਰ ਕੀਤੀ ਹੈ। ਅਸੀਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦੀ ਸਾਰੀ ਮੈਨੇਜਮੈਂਟ ਦਾ, ਵਿਸ਼ੇਸ਼ ਤੌਰ ਤੇ ਅ, ਡਾਕਟਰ ਸਾਹਿਬ ਦਾ, ਅ, ਡਾਕਟਰ ਦਲਜੀਤ ਜੀ ਦਾ, ਡਾਕਟਰ ਅਟਵਾਲ ਸਾਹਿਬ ਦਾ, ਅ, ਵੀਰ ਜੀ ਦਾ, ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦੀ ਹਾਂ ਔਰ ਉਮੀਦ ਕਰਦੇ ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਜਿੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜੋ ਸਮੁੱਚੀ ਮ- ਮ- ਅ, ਮਨੁੱਖਤਾ ਦੀ ਸੇਵਾ ਕਰ ਰਿਹਾ, ਉਸ ਦੇ ਵਿੱਚ ਜੋ ਵੀ ਜੰਮੂ ਕਸ਼ਮੀਰ ਦੇ ਵਿੱਚ ਸਾਡੀਆਂ ਜ਼ਿੰਮੇਵਾਰੀਆਂ, ਸਾਡੀਆਂ ਡਿਊਟੀਆਂ ਲਗਾਉਣਗੇ ਡਾਕਟਰ ਸਾਹਿਬ, ਉਹਨਾਂ ਦੇ ਵਿੱਚ ਅਸੀਂ ਜ਼ਰੂਰ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਕੰਮ ਕਰਨ ਦਾ ਯਤਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿੱਦਾਂ ਕਾਫੀ ਸਕੀਮਾਂ ਚੱਲ ਰਹੀਆਂ ਨੇ ਹੈਲਥ ਨੂੰ ਲੈ ਕੇ, ਉਹਨਾਂ 'ਚ ਇੱਕ ਹਿੱਸਾ ਲੈਬੋਰਟਰੀਜ਼ ਦਾ ਹੈ, ਜਿਹੜੀਆਂ ਕਿ ਸਾਡੀਆਂ ਹੁਣ ਤੱਕ ਸਵਾ ਸੌ ਤੋਂ ਉੱਤੇ ਲੈਬੋਰਟਰੀਜ਼ ਜਿਹੜੀ ਹੈ ਉਹ ਸਾਰੇ ਬਾਰਾਂ ਤੇਰਾਂ ਡਿਸਟ੍ਰਿਕਟ ਵਿੱਚ ਚੱਲ ਰਹੀਆਂ ਨੇ। ਇਸੇ ਤਰ੍ਹਾਂ ਡੈਂਟਲ ਕਲੀਨਿਕ ਹੈ, ਫਿਜ਼ੀਓਥੈਰੇਪੀ ਸੈਂਟਰ ਹੈ, ਡਿਜੀਟਲ ਐਕਸਰੇ ਨੇ ਤੇ ਕਿਤੇ ਕਿਤੇ ਜਿੱਥੇ ਡਾਕਟਰ ਅਵੇਲੇਬਲ ਹੈ ਉੱਥੇ ਅਸੀਂ ਅਲਟਰਾਸਾਊਂਡ ਵੀ ਦਿੰਦੇ ਹਾਂ। ਸੋ ਇਸੇ ਤਰ੍ਹਾਂ ਜੂਨ ਮਹੀਨੇ ਵਿੱਚ ਜਿਹੜੀ ਇੱਕ ਰਿਕੁਆਇਰਮੈਂਟ ਆਈ ਸੀ ਜੰਮੂ ਕਸ਼ਮੀਰ ਦੀ, ਤੇ ਅਸੀਂ ਉੱਥੇ ਜਾ ਕੇ ਡਾਕਟਰ ਅਟਵਾਲ, ਡਾਕਟਰ ਜੱਸਾ ਸਿੰਘ ਜੀ ਤੇ ਡਾਕਟਰ ਗਿੱਲ ਸਾਹਿਬ, ਤੇ ਉੱਥੇ ਜਾ ਕੇ ਲੈਬੋਰਟਰੀ ਖੋਲ੍ਹ ਦਿੱਤੀ ਗਈ, ਇੱਕ ਇੱਕ ਡੈਂਟਲ ਕਲੀਨਿਕ ਖੋਲ੍ਹਿਆ ਗਿਆ ਤੇ ਇੱਕ ਫਿਜ਼ੀਓਥੈਰੇਪੀ ਸੈਂਟਰ ਖੋਲ੍ਹਿਆ ਗਿਆ ਪਬਲਿਕ ਲਈ, ਜਿਹੜਾ ਕਿ ਬਹੁਤ ਹੀ ਘੱਟ ਰੇਟਾਂ ਦੇ ਉੱਤੇ, ਕਹਿ ਸਕਦੇ ਹਾਂ ਕਿ ਦਸ ਬਾਰਾਂ ਪਰਸੈਂਟ ਆ ਮਾਰਕੀਟ ਨਾਲੋਂ। ਸੋ ਉਹਨਾਂ ਰੇਟਾਂ 'ਤੇ ਅਸੀਂ ਕੰਮ ਕਰ ਰਹੇ ਹਾਂ ਤੇ ਬੜੇ ਅੱਛੇ ਰਿਜ਼ਲਟ ਸਾਹਮਣੇ ਆ ਰਹੇ ਨੇ। ਔਰ ਉੱਥੇ ਮੈਂ ਅਨਾਉਂਸ ਕੀਤਾ ਸੀ ਕਿ ਮੈਂ ਖੁਦ ਮਹਿਸੂਸ ਕੀਤਾ ਸੀ ਕਿ ਇੱਥੇ ਗੁਰਦੁਆਰਾ ਸਾਹਿਬ 'ਚ ਉੱਥੇ ਐਂਬੂਲੈਂਸ ਨਹੀਂ ਹੈ ਕੋਈ ਸਰਵਿਸ, ਤੇ ਮੈਂ ਕਿਹਾ ਅਸੀਂ ਤੁਹਾਨੂੰ ਇੱਕ ਐਂਬੂਲੈਂਸ ਦਿਆਂਗੇ। ਸੋ ਅੱਜ ਗੁਰਦੁਆਰਾ ਸਾਹਿਬ ਦੀ ਸਾਰੀ ਕਮੇਟੀ ਜਿਹੜੀ ਹੈ ਉਹ ਸਾਰੇ ਇੱਥੇ ਆਏ ਹੋਏ ਨੇ ਤੇ ਉਹਨਾਂ ਨੂੰ ਅਸੀਂ ਜਿਹੜੀ ਆ ਐਂਬੂਲੈਂਸ ਜਿਹੜੀ ਹੈ ਉਹਨਾਂ ਨੂੰ ਦੇ ਰਹੇ ਹਾਂ। ਇਸ ਤੋਂ ਬਾਅਦ ਇਹਨਾਂ ਦੀ ਕੁਝ ਹੋਰ ਵੀ ਡਿਮਾਂਡ ਹੈ ਜਿਹੜੀਆਂ ਕਿ ਜਿਸ ਤਰ੍ਹਾਂ ਅਲਟਰਾਸਾਊਂਡ ਹੈ ਜਾਂ ਡਿਜੀਟਲ ਐਕਸਰੇ ਵਗੈਰਾ। ਸੋ ਅਜੇ ਅਸੀਂ ਜ਼ਿਆਦਾ ਸਾਡਾ ਜਿਹੜਾ ਜ਼ੋਰ ਲੱਗਿਆ ਹੋਇਆ, ਪੰਜਾਬ 'ਚ ਇੰਨਾ ਹੜ੍ਹ ਆਏ ਹੋਏ ਨੇ ਤੇ ਬਹੁਤ ਹਾਲਤ ਖਰਾਬ ਹੈ, ਸੋ ਉੱਥੇ ਸਾਡੇ ਕਰੋੜਾਂ ਦੇ ਬਜਟ ਜਿਹੜੇ ਉਧਰ ਲੱਗ ਰਹੇ ਨੇ। ਇਸ ਕਰਕੇ ਜਿਹੜਾ ਇਹ ਤਕਰੀਬਨ ਪੰਜਾਹ ਸੱਠ ਲੱਖ ਦਾ ਖਰਚਾ ਹੈਗਾ ਜਿਹੜਾ ਅਲਟਰਾਸਾਊਂਡ ਦਾ ਜਾਂ ਡਿਜੀਟਲ ਐਕਸਰੇ ਦਾ, ਇਹ ਅਸੀਂ ਥੋੜ੍ਹੀ ਦੇਰ ਹੀ ਰੋਕ ਰਹੇ ਹਾਂ, ਲੇਕਿਨ ਅਸੀਂ ਐਪਲੀਕੇਸ਼ਨ ਲੈ ਲਈ, ਅਸੀਂ ਕਰਾਂਗੇ ਜ਼ਰੂਰ, ਇਹ ਵਾਰੀ ਵਾਰੀ ਇਹ ਵੀ ਦੇ ਦਿਆਂਗੇ ਸੇਵਾਵਾਂ, ਲੇਕਿਨ ਜਿਹੜੀਆਂ ਸੇਵਾਵਾਂ ਦਿੱਤੀਆਂ ਇਹ ਚਲਾਓ ਪਹਿਲਾਂ। ਤੋਂ ਇਸ ਤੋਂ ਬਾਅਦ ਅਸੀਂ ਇਹ ਵੀ ਕਿਹਾ ਸੀ, ਜਿੰਨਾ ਸਾਰਾ ਏਰੀਆ ਤੁਹਾਡਾ ਬਣਦਾ ਜੰਮੂ ਕਸ਼ਮੀਰ ਦਾ, ਅਸੀਂ ਨੌ ਲੋਕੇਸ਼ਨ ਗਏ ਸੀ ਕਿ ਤੁਸੀਂ ਨੌ ਲੋਕੇਸ਼ਨ ਸਾਨੂੰ ਦਿਓ, ਕਿ ਜਿਨ੍ਹਾਂ ਵਿੱਚ ਸਾਡੇ ਕੋਲ ਇੱਕ ਤਾਂ ਅਖਨੂਰ ਖੁੱਲ੍ਹ ਚੁੱਕੀ ਹੈ ਆਲਰੇਡੀ ਤੇ ਦੂਜਾ ਸੱਤ ਲੋਕੇਸ਼ਨ ਅਸੀਂ ਆਲਰੇਡੀ ਪਾਸ ਕਰ ਦਿੱਤੀਆਂ ਹੋਈਆਂ ਨੇ। ਸੋ ਉਹ ਲਿਸਟ ਸਾਰੀ ਦੇ ਦਿੱਤੀ ਗਈ ਇਹਨਾਂ ਨੂੰ ਤੇ ਨੌ ਦੀ ਨੌ ਲੈਬੋਰਟਰੀਆਂ ਜਿਹੜੀਆਂ ਜਿੰਨੀ ਜਲਦੀ ਹੋਏਗਾ ਅਸੀਂ, ਡਾਕਟਰ ਗਿੱਲ ਦੇ ਖੜੇ ਸਾਡੇ ਨਾਲ, ਸੋ ਇਹ ਇਹ ਜਾ ਰਹੇ ਨੇ ਵਿਜ਼ਿਟ ਕਰਨ ਲਈ। ਵਿਜ਼ਿਟ ਕਰਨ ਤੋਂ ਬਾਅਦ ਜਿਸੇ ਜਗ੍ਹਾ ਸਿਲੈਕਟ ਹੋ ਜਾਂਦੀ ਹੈ ਸਾਰੀ, ਸਾਨੂੰ ਬਿਲਡਿੰਗ ਬਣਾ ਕੇ ਦੇ ਦੇਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜ ਛੇ ਮਹੀਨੇ ਦੇ ਵਿੱਚ ਵਿੱਚ ਸਾਰੀਆਂ ਲੈਬੋਰਟਰੀਆਂ ਜਿਹੜੀਆਂ ਖੋਲ੍ਹ ਕੇ ਤੇ ਇਹ ਵੀ ਅਸੀਂ ਪਬਲਿਕ ਨੂੰ ਸਮਰਪਿਤ ਕਰ ਦਈਏ। ਸਭ ਤੋਂ ਪਹਿਲਾਂ ਲੈਬੋਰਟਰੀਜ਼ ਖੋਲ੍ਹਦੇ ਹਾਂ, ਫਿਰ ਡਾਕਟਰ ਅਟਵਾਲ ਦਾ ਜਿਹੜਾ ਪ੍ਰੋਜੈਕਟ ਹੈਗਾ ਇਹਨਾਂ ਦਾ, ਜਿੱਦਾਂ ਫਿਜ਼ੀਓਥੈਰੇਪੀ ਸੈਂਟਰ ਨੇ ਜਾਂ ਡੈਂਟਲ ਕਲੀਨਿਕ ਖੋਲ੍ਹਣੇ ਨੇ। ਸੋ ਜਿੱਥੇ ਇੱਥੇ ਲੈਬੋਰਟਰੀ ਖੋਲ੍ਹਦੇ ਹਾਂ, ਉੱਥੇ ਅਗਰ ਦੇਖਾਂਗੇ ਰਿਸਪੌਂਸ ਕੀ ਮਿਲ ਰਿਹਾ, ਅਗਰ ਅੱਛਾ ਰਿਸਪੌਂਸ ਮਿਲਦਾ ਹੋਏਗਾ ਤੇ ਇਹ ਚੀਜ਼ਾਂ ਜਿਹੜੀਆਂ ਅਸੀਂ ਅਨਾਉਂਸ ਕੀਤੀਆਂ ਹੋਈਆਂ ਪਹਿਲਾਂ, ਤੇ ਇਹ ਵੀ ਅਸੀਂ ਨਾਲ ਦੀ ਨਾਲ ਖੋਲ੍ਹਾਂਗੇ। ਸੋ ਜਿੰਨੀ ਕੁ ਸੇਵਾ ਅਸੀਂ ਕਰ ਸਕਦੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜ਼ਰੂਰ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।